ਉੱਚੀ ਸੁੱਚੀ ਸ਼ਾਇਰੀ ਸਾਡੀ ਝੋਲੀ ਪਾਈ ਤੂੰ, ਰੱਬ ਨੇ ਆ ਕੇ ਲਿਖਿਆ ਜਦ ਵੀ ਕਲਮ ਚਲਾਈ ਤੂੰ, ਹੱਸਦਾ ਵਸਦਾ ਰਹੇ ਸਦਾ ਤੂੰ ਸਾਡੀ ਇਹ ਅਰਦਾਸ, ਪੰਜਾਬ ਹੈ ਮੁੰਦਰੀ ਸੋਨੇ ਦੀ ਵਿੱਚ ਨਗ ਜੜਿਆ ਗੁਰਦਾਸ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਸੈਂਤੀਵਾਂ Inter University National Youth Festival ਚੱਲ ਰਿਹਾ ਹੈ ਔਰ ਅੱਜ ਚੀਫ ਗੈਸਟ ਪੰਜਾਬ ਤੇ ਪੰਜਾਬੀਅਤ ਦਾ ਮਾਣ ਬਾਬਾ ਗੁਰਦਾਸ ਮਾਨ ਉਹ ਇਸ ਨੈਸ਼ਨਲ ਯੂਥ ਫੈਸਟੀਵਲ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਤਮਾਮ ਉਹਨਾਂ ਕਲਾਕਾਰਾਂ ਦੀ ਹੌਸਲਾ ਅਫਜ਼ਾਈ ਦੇ ਲਈ। ਸੋ ਜਿੰਨੇ ਵੀ ਦਿਨ ਇਸ ਯੂਥ ਫੈਸਟੀਵਲ ਦੇ ਗੁਜ਼ਰੇ ਨੇ, ਇੱਕ ਤੋਂ ਬਾਅਦ ਇੱਕ ਫਿਲਮੀ ਅਦਾਕਾਰ, ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਫਨਕਾਰ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਸੋ ਦੇਸ਼ ਦੇ ਵਿੱਚੋਂ ਲਗਭਗ ਇੱਕ ਸੌ ਵੀਹ ਯੂਨੀਵਰਸਿਟੀਜ਼ ਤੋਂ ਸਟੂਡੈਂਟਸ ਆਪਣੀਆਂ ਟੀਮਾਂ ਲੈ ਕੇ ਇੱਥੇ ਪਹੁੰਚੇ ਨੇ। ਪੱਚੀ ਸੌ ਤੋਂ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਸਟੂਡੈਂਟਸ ਆਏ ਨੇ ਔਰ ਪਹਿਲੀ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇਹ ਨੈਸ਼ਨਲ ਯੂਥ ਫੈਸਟੀਵਲ ਹੋਣ ਜਾ ਰਿਹਾ। ਤਸਵੀਰਾਂ ਦੇ ਵਿੱਚ ਵਿਖਾਵਾਂਗੇ ਇਸ ਸਾਰੇ ਪ੍ਰੋਗਰਾਮ ਦੀਆਂ ਝਲਕਾਂ ਆਪ ਸਭ ਦੀ ਨਜ਼ਰ। ਸੋ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਪੰਜਾਬ ਦਾ ਮਾਣ, ਪੰਜਾਬੀਅਤ ਦਾ ਮਾਣ ਜਨਾਬ ਗੁਰਦਾਸ ਮਾਨ ਸਾਹਿਬ ਉਚੇਚੇ ਤੌਰ ਤੇ ਅੱਜ ਪਹੁੰਚੇ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਜਿੱਥੇ ਨੈਸ਼ਨਲ ਯੂਥ ਫੈਸਟੀਵਲ ਚੱਲ ਰਿਹਾ ਹੈ। ਸੋ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਵਾਈਸ ਚਾਂਸਲਰ ਸਤਬੀਰ ਸਿੰਘ ਗੌਸਲ ਉਹਨਾਂ ਦਾ ਸਵਾਗਤ ਕਰ ਰਹੇ ਨੇ। ਉਹਨਾਂ ਦੇ ਨਾਲ ਤਮਾਮ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਪ੍ਰਬੰਧਕ ਜਿਹੜੇ ਉਹ ਪਹੁੰਚੇ ਨੇ। ਸੋ ਆਪਣੀ ਟੀਮ ਪਹੁੰਚੇ ਨੇ ਤਮਾਮ ਉਹਨਾਂ ਸਟੂਡੈਂਟਸ ਨੂੰ ਉਤਸ਼ਾਹ ਲਈ ਜਨਾਬ ਗੁਰਦਾਸ ਸਾਹਿਬ। ਸੋ ਪੰਜਾਬੀ ਗਾਇਕੀ, ਪੰਜਾਬੀ ਅਦਾਇਗੀ ਦਾ ਮਾਣ ਬਾਬਾ ਗੁਰਦਾਸ ਮਾਨ ਸੋ ਅੱਜ ਇਸ ਮਹਿਫਲ ਦਾ ਸ਼ਿੰਗਾਰ ਬਣਨ ਜਾ ਰਹੇ ਨੇ। ਸੋ ਜਿੰਨੀਆਂ ਵੀ ਯੂਨੀਵਰਸਿਟੀਜ਼ ਤੋਂ, ਸਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪੰਜਾਬੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਬੜਾ ਵਧੀਆ ਨਾਤਾ ਰਿਹਾ ਕਲਾਕਾਰਾਂ ਦੇ ਨਾਲ। ਅੱਜ ਤੁਸੀਂ ਨਵੇਂ ਕਲਾਕਾਰਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੇਖ ਕੇ ਆਪ ਨਵੇਂ ਹੋਣੇ ਚਾਹੁੰਦਾ ਹਜ਼ੂਰ। ਉਹਨਾਂ ਦੀ ਜਵਾਨੀ ਨੂੰ ਯਾਦ ਕਰਕੇ, ਉਹਨਾਂ ਦੀ ਕਲਾਕਾਰੀ ਨੂੰ ਦੇਖ ਕੇ ਆਪਣੇ ਆਪ ਨੂੰ ਫਿਰ ਮੁੜ ਉਸੇ ਤਰ੍ਹਾਂ ਹੀ ਦੇਖਣਾ ਚਾਹੁੰਦਾ ਜਿਸ ਤਰ੍ਹਾਂ ਮੈਂ ਆਪਣੇ ਬਚਪਨ ਦੇ ਵਿੱਚ ਆਪਣੇ ਆਪ ਨੂੰ ਦੇਖ ਰਿਹਾ ਸੀਗਾ। ਅੱਜ ਉਹਨਾਂ ਦੇ ਵਿੱਚ ਆਪਣਾ ਬਚਪਨ ਦੇਖ ਕੇ, ਉਹ ਜਵਾਨੀ ਦੇਖ ਕੇ, ਇੱਕ ਜੋ ਨਸ਼ਾ ਹੈ ਮੇਰੇ ਅੰਦਰ, ਉਹ ਮੈਂ ਬਿਆਨ ਨਹੀਂ ਕਰ ਸਕਦਾ।
ਮਾਨ ਸਾਹਿਬ, ਤੁਸੀਂ ਹਰ ਵਰਗ ਦੇ ਲਈ ਗਾਇਆ, ਹਰ ਇੱਕ ਸੂਬੇ ਦੇ ਲਈ ਗਾਇਆ। ਜੇ ਪੰਜਾਬ ਤੋਂ ਬਾਅਦ ਗੱਲ ਕੀਤੀ ਜਾਵੇ, ਕਿਹੜਾ ਸੂਬਾ ਤੁਹਾਨੂੰ ਜ਼ਿਆਦਾ ਪਸੰਦ ਹੈ? ਕਿਉਂਕਿ ਇੱਥੇ ਸਾਰੇ ਸੂਬਿਆਂ ਦੇ ਕਲਾਕਾਰ ਪਹੁੰਚੇ ਨੇ, ਤੁਹਾਡੀ ਪਹਿਲੀ ਪਸੰਦ ਪੰਜਾਬ ਤੋਂ ਬਾਅਦ ਕਿਹੜੀ ਹੈ?
ਔਰ ਮੈਂ ਹਰਿਆਣੇ ਕਾ ਜਾਟ ਪਿਆਰ ਦਾ ਹਾਮੀ ਬਣ ਲੂੰਗਾ।
ਮਾਨ ਸਾਹਿਬ ਪਹੁੰਚੇ ਨੇ ਆਪਣੇ ਵੱਖਰੇ ਅੰਦਾਜ਼ ਦੇ ਨਾਲ, ਹਮੇਸ਼ਾ ਜਿੱਥੇ ਕਲਾਕਾਰਾਂ ਵਿੱਚ ਚਹੇਤੇ ਰਹੇ ਨੇ, ਪੰਜਾਬੀਆਂ ਦੇ ਮਾਣ, ਪੰਜਾਬੀਅਤ ਦਾ ਮਾਣ ਗੁਰਦਾਸ ਮਾਨ।
Please welcome Gurdas Maan, the pop star, the Bollywood star from Punjab, Gurdas Maan. We welcome our chief and Aman. ਮਾਮਲਾ ਗੜਬੜ। Any pic ਮਾਮਲਾ ਗੜਬੜ ਹੈ। ਮਾਮਲਾ ਨਹੀਂ ਹੈ, ये मामला हिट है। I request let us start our proceedings. You can have their bites. The photographers, please.
ਸੋ ਵੇਖ ਸਕਦੇ ਹੋ ਮਾਨ ਸਾਹਿਬ, ਪੰਜਾਬੀਆਂ ਦਾ ਮਾਣ, ਪੰਜਾਬੀਅਤ ਦਾ ਮਾਣ ਗੁਰਦਾਸ ਮਾਨ, ਉਹਨਾਂ ਦਾ ਸਵਾਗਤ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕੀਤਾ ਜਾ ਰਿਹਾ ਹੈ। ਪੰਜਾਬ ਦੇ ਲਈ, ਪੰਜਾਬੀਅਤ ਦੇ ਲਈ, ਪੰਜਾਬੀ ਮਾਂ ਬੋਲੀ ਦੇ ਲਈ ਉਹਨਾਂ ਨੇ ਗਾਇਆ ਔਰ ਦੇਸ਼ਾਂ ਵਿੱਚ ਇਸ ਪੰਜਾਬੀ ਮਾਂ ਬੋਲੀ ਨੂੰ ਉਹਨਾਂ ਨੇ ਪਹੁੰਚਾਇਆ, ਜਿਨ੍ਹਾਂ ਨੇ ਲਿਖਿਆ ਕਿ ਮੈਂ ਮਿੱਟੀ, ਮੇਰੀ ਜ਼ਾਤ ਵੀ ਮਿੱਟੀ ਤੇ ਮੇਰਾ ਤਨ ਮਿੱਟੀ ਦਾ ਬਾਣਾ, ਮਾਂ ਮੇਰੀ ਨੇ ਮਿੱਟੀ ਜੰਮਿਆ, ਨਾਂ ਰੱਖਿਆ ਮਰ ਜਾਣਾ, ਨਾਂ ਰੱਖਿਆ ਮਰ ਜਾਣਾ।
Please make guest sit.
ਸੋ ਪੰਜਾਬੀ ਗਾਇਕੀ ਅਦਾਇਗੀ ਦੇ ਬਾਬਾ ਬੋਹੜ ਜਨਾਬ ਗੁਰਦਾਸ ਮਾਨ ਸਾਹਿਬ। ਸੋ ਹਮੇਸ਼ਾ ਪੰਜਾਬੀਅਤ ਦੀ ਸੇਵਾ ਉਹਨਾਂ ਵੱਲੋਂ ਕੀਤੀ ਗਈ ਹੈ। ਸੋ ਪੰਜਾਬੀ ਤਾਂ ਪੰਜਾਬੀਅਤ ਉਹਨਾਂ ਨੂੰ ਵੇਖ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਰਹੀ ਹੈ, ਜਿੰਨੇ ਵੀ ਪਹੁੰਚੇ ਨੇ, ਜਿੰਨਾ ਵੀ ਕਰਾ- ਸੋ ਬੇਹੱਦ ਅੱਜ ਖੁਸ਼ ਕੇ
I request all photographers and media team, please.
ਬਹੁਤ ਘੱਟ ਅਜਿਹੇ ਪ੍ਰੋਗਰਾਮ ਜਿਹੜੇ ਉਲੀਕੇ ਜਾਂਦੇ ਨੇ ਜਿੱਥੇ ਕਲਚਰ।
Later, please.
ਸੋ ਦੇਸ਼ ਭਰ ਦੇ ਸੂਬਿਆਂ ਤੋਂ ਕਲਾਕਾਰ ਜਿਹੜੇ ਉਹ ਇੱਥੇ ਆਏ ਨੇ ਔਰ ਉਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ, ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ
You can have these photographers later. All the photographers, we request, please, the front side.
Gurdas Mann ਸਾਹਿਬ ਪਹੁੰਚੇ ਨੇ ਅੱਜ।
Thank you very much.
ਸੋ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਕਿਉਂਕਿ ਜਿੱਥੇ Punjab Ludhiana, Punjab agriculture university represent ਕਰ ਰਿਹਾ ਇਸ ਕਲਚਰ ਨੂੰ, ਔਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਕਿ ਪੰਜਾਬੀ
No media person will take bites.
ਇਸ ਸ਼ਿੰਗਾਰ ਬਣੇ ਨੇ ਤਮਾਮ ਸਟੂਡੈਂਟਸ ਨੂੰ ਉਤਸ਼ਾਹਿਤ ਕਰਨ ਦੇ ਲਈ, ਉਹਨਾਂ ਦਾ ਹੌਸਲਾ ਵਧਾਉਣ। ਸੋ ਆਪ ਦੇ ਵਿੱਚ ਇੱਕ ਬਾਕਮਾਲ ਗੱਲ ਹੈ।
Yes, please. ਤੁਸੀਂ ਪਲੀਜ਼ ਉੱਥੇ ਰੱਖਣਾ।
ਸੋ ਬਹੁਤ ਅਜਿਹੇ ਪ੍ਰੋਗਰਾਮ ਜਿਹੜੇ ਨੇ ਉਲੀਕੇ ਜਾਂਦੇ ਨੇ।
Okay. We are really happy that we have with us Punjab ਦਾ ਮਾਨ ਗੁਰਦਾਸ ਮਾਨ। ਇੱਕ ਵਾਰ ਫੇਰ ਤਾੜੀਆਂ ਮਾਰੋ ਇਹਨਾਂ ਵਾਸਤੇ, ਮਾਰੋ। Thank you very much and really very happy that ਤੁਸੀਂ ਆਏ ਹੋ ਤਾਂ ਮਾਮਲਾ ਹਿੱਟ ਹੈ ਜੀ।
ਸੋ ਵੇਖ ਸਕਦੇ ਹੋ, ਇਹ ਤਮਾਮ ਉਹਨਾਂ ਯੂਨੀਵਰਸਿਟੀਆਂ ਦੇ ਸਟੂਡੈਂਟਸ ਨੇ ਜਿਹੜੇ ਇਸ ਯੂਥ festival ਦੇ ਵਿੱਚ ਪਹੁੰਚੇ ਨੇ।
ਠੀਕ ਹੈ ਜੀ। ਤੇ ਇਸ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਂਦੇ ਹੋਏ, to take this program further, first I request extend floral welcome to our chief guest for this morning, and I request Honorable Vice Chancellor, Punjab Agriculture University Ludhiana, Doctor Satbir Singh Gosal, please extend floral welcome to our chief guest for this morning,
ਖਚਾ ਖਚ open air theatre ਜਿਹੜਾ ਅੱਜ ਭਰਿਆ ਹੋਇਆ ਹੈ, ਕਿਉਂਕਿ ਹਰ ਦਿਲ ਅਜ਼ੀਜ਼ ਪੰਜਾਬੀਆਂ ਦਾ ਪੰਜਾਬੀਅਤ ਦਾ ਮਾਨ Gurdas Mann ਅੱਜ ਇਸ ਮਹਿਫਿਲ ਦਾ ਸ਼ਿੰਗਾਰ ਬਣੇ ਨੇ ਔਰ ਉਹਨਾਂ ਨੂੰ ਵੇਖਣ ਦੇ ਲਈ ਇਹ student, teachers, ਤਮਾਮ ਉਹ ਸਰੋਤੇ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ
iconic personality, our pride, our man, Gurdas Mann.
ਔਰ ਮਾਨ ਸਾਹਿਬ ਦਾ ਸਨਮਾਨ ਜਾ ਰਿਹਾ ਹੈ ਵੀਸੀ ਸਤਬੀਰ ਸਿੰਘ ਗੌਸਲ ਹੋਰਾਂ ਵੱਲੋਂ, ਕਿਉਂਕਿ ਆਪਣੀ ਜ਼ਿੰਦਗੀ ਦੀ ਮਸ਼ਰੂਫੀਅਤ ਦੇ ਵਿੱਚੋਂ ਸਮਾਂ ਕੱਢ ਕੇ ਇਸ ਮਹਿਫਿਲ ਦਾ ਸ਼ਿੰਗਾਰ ਬਣੇ ਨੇ Mann Sahib.
And one floral welcome on behalf of Association of Indian Universities, Joint Secretary Doctor Baljit Singh Sekhon, please extend floral welcome to our chief guest on behalf of A A U
ਔਰ ਨਿਰਮਲ ਜੌੜਾ ਜੀ ਉਹਨਾਂ ਦੇ ਨਾਲ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਯੂਥ ਫੈਸਟੀਵਲ ਕਰਵਾਇਆ ਜਾ ਰਿਹਾ ਹੈ।
to Mister Gurdas Mann.
ਸੋ ਸਨਮਾਨ ਕੀਤਾ ਜਾ ਰਿਹਾ ਹੈ ਯੂਨੀਵਰਸਿਟੀ ਵੱਲੋਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ। ਪੰਜਾਬੀਆਂ ਦਾ ਮਾਨ, ਪੰਜਾਬੀਅਤ ਦਾ ਮਾਨ Gurdas Mann, ਜਿਨ੍ਹਾਂ ਨੇ ਜਦੋਂ ਵੀ ਲਿਖਿਆ ਤੇ ਗਾਇਆ, ਪੰਜਾਬੀ ਮਾਂ ਬੋਲੀ ਦੇ ਲਈ ਲਿਖਿਆ ਤੇ ਗਾਇਆ।
We welcome you, sir, and we are really very honored, feeling proud that you are with us on this occasion of concluding function of result मेरे हाथ में है, अभी आपके साथ शेयर करेंगे। So please welcome our chief guest, Mister Gurdas Mann, with a big round of applause from all of you. Please, to do the honor, I request Madam Barar, please coordinate this uh, felicitation for honoring our chief guest, Daman Gurdas Mann. National Youth Festival we have organized in Punjab Agriculture University, Ludhiana, for the first time on the occasion of celebration of our Diamond Jubilee of Punjab Agriculture University, Ludhiana. To our chief guest, I request the Registrar, Punjab Agriculture University, Doctor Rishipal Singh, I A S, please come on the stage and
ਸੋ ਬੇਹੱਦ ਪਿਆਰੇ ਇਹ ਪਲ ਨੇ, ਇਹ ਲਮਹੇ ਨੇ, ਕਿਉਂਕਿ ਜਿੱਥੇ ਪੂਰੇ ਦੇਸ਼ ਦਾ ਕਲਚਰ ਇੱਕ ਮੰਚ ਦੇ ਉੱਪਰ ਇਕੱਠਾ ਕੀਤਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ, ਉਸ ਦੇ ਨਾਲ ਨਾਲ ਇਹਨਾਂ ਤਮਾਮ ਸਟੂਡੈਂਟਸ ਨੂੰ ਐਪਰੀਸ਼ੀਏਟ ਕਰਨ ਦੇ ਲਈ ਅੱਜ ਪੰਜਾਬ ਤੇ ਪੰਜਾਬੀਅਤ ਦਾ ਮਾਨ ਬਾਬਾ ਗੁਰਦਾਸ ਮਾਨ ਉਹ ਉਚੇਚੇ ਤੌਰ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਨੇ।
extend the formal welcome to all present.
ਸੋ ਜਿੱਥੇ ਉਹਨਾਂ ਨੂੰ ਚਾਹਣ ਵਾਲੇ ਇੱਥੇ ਉਹਨਾਂ ਨੂੰ ਵੇਖ ਕੇ ਖੁਸ਼ ਨੇ, ਉਸ ਦੇ ਨਾਲ ਨਾਲ ਜਿਹੜੇ ਪ੍ਰਬੰਧਕ ਨੇ, ਜੇ ਪ੍ਰਬੰਧਕਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵਿੱਚ ਵੀ ਖੁਸ਼ੀ ਜਿਹੜੀ ਹੈ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹਰ ਦਿਲ ਅਜ਼ੀਜ਼ ਜਨਾਬ ਗੁਰਦਾਸ ਮਾਨ ਸਾਹਿਬ ਇਸ ਮਹਿਫਿਲ ਦਾ ਸ਼ਿੰਗਾਰ ਬਣੇ ਨੇ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.